ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਨਗ ਲੈ ਕੇ ਆਏ ਆ ਜੀ, ਚਾਰੇ ਹੀ ਗੱਭਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਇਕਬਾਲ ਸਿੰਘ, ਪਿੰਡ ਸੁੱਖੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਮੋਬਾਇ
ਜੀਰੇ ਮੋਬਾਈਲ ਨੰਬਰ ਸੱਤ ਸੌ ਨੌ ਸੌ ਤਰੇਹਠ ਤੇਤੀ ਉੱਨੀ। ਜੀਰੇ ਤੋਂ ਹੀ ਪਿੰਡ ਆਪਣਾ ਪੰਜ ਕਿਲੋਮੀਟਰ ਆ, ਮੋਗੇ ਤੋਂ ਵੀਹ ਕਿਲੋਮੀਟਰ ਰਹਿ ਜਾਂਦਾ।
ਠੀਕ ਆ ਬਾਈ, ਚਾਰ ਨਗ ਆ ਜੀ ਅੱਜ।
ਹਾਂਜੀ, ਚਾਰ ਨਗ।
ਇੱਕ ਨੰਬਰ ਤੋਂ ਬਾਈ ਚਿੱਟੀ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ,
ਦੂਜੇ ਸੂਏ ਸੂਣ ਵਾਲੀ ਆ ਬਾਈ।
ਸਮਾਂ ਕਿੰਨਾ ਲੈਂਦੀ ਹੈ ਜੀ?
ਦਿਨ ਬਾਈ ਇਹਦੇ ਬਾਰਾਂ ਤੋਂ ਪੰਦਰਾਂ ਖੁੱਲੇ ਪਏ ਆ।
ਠੀਕ ਹੈ ਜੀ, ਥਣਾਂ ਦੀ ਡਨ ਹੋਊਗੀ ਜੀ?
ਥਣਾ ਹੀ ਡਨ ਹੋਊਗੀ ਬਾਈ। ਜਿਹੜੇ ਨੇ ਮੰਗਾਉਣੀ ਆ, ਜਿਹਨੇ ਤਾਂ ਆਨਲਾਈਨ ਮੰਗਾਉਣੀ ਆ, ਉਹ ਆ ਗੱਡੀ ਤੋਂ ਉਤਰਦੇ ਸਾਰ ਆਪਦੇ ਥਣ ਪਾਸ ਕਰ ਲਵੇ।
ਹਾਂਜੀ,
ਜਿਹਨੇ ਘਰੇ ਆ ਕੇ ਲੈ ਕੇ ਜਾਣੀ, ਉਹ ਤਸੱਲੀ ਕਰਕੇ ਲੈ ਕੇ ਜਾਵੇ ਆਪਦੀ।
ਠੀਕ ਹੈ ਜੀ। ਠੀਕ ਹੈ ਬਾਈ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਜੀ, ਦੂਜਾ ਸੂੰਦੀ ਹੈ ਜੀ।
ਹਾਂਜੀ, ਦੂਜਾ ਸੂਆ।
ਸਮਾਂ ਜਿਹੜਾ ਦਸ ਤੋਂ ਬਾਰਾਂ ਦਿਨ ਲੈ ਜੂਗੀ, ਦੋ ਚਾਰ ਦਿਨ ਵੱਧ ਘੱਟ ਵੀ ਹੋ ਸਕਦੇ ਆ ਜੀ। ਬਾਕੀ ਹਾਈਟ ਨਾਰਮਲ ਕਹਿ ਸਕਦੇ ਆ ਜੀ ਆਪਾਂ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਰੰਗ ਪ੍ਰਿੰਟ ਦੀ ਚੰਗੀ, ਹਾਈਟ ਜ਼ਰੂਰ ਨਾਰਮਲ ਆ ਜਾਂਦੀ ਆ, ਪਰ ਥਣ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਪੂਰਾ ਟੌਪ ਦਾ ਥਣ ਲੱਗਿਆ ਵਾ ਜੀ, ਨਾ ਕੋਈ ਫੋਟ ਨਹੀਂ, ਸ਼ਾਂਖ ਨਹੀਂ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਬਾਰਾਂ ਦਿਨ ਬਾਈ ਕੱਚੀ ਦੱਸਦਾ ਜੀ, ਦੋ ਦਿਨ ਵੱਧ ਵੀ ਹੋ ਸਕਦੇ ਆ ਜੀ ਜਾਂ ਪਹਿਲਾਂ ਵੀ ਸੂ ਸਕਦੀ ਆ। ਮੇਨ ਗੱਲ ਥਣਾਂ ਦੀ ਡਨ ਹੋਊਗੀ, ਭਾਰ ਪਿੱਛੇ ਦੀ ਬਾਈ ਕਹਿੰਦਾ ਗਾਰੰਟੀ ਹੋਊ। ਜਿਹੜਾ ਸੱਜਣ ਕੋਈ ਆਨਲਾਈਨ ਮੰਗਾਉਂਦਾ ਆਪਦੀ ਗੱਡੀ ਚੋਂ ਉਤਰਦੀ ਪਾਸ ਕਰ ਲੇ, ਜਿਹੜਾ ਕੋਈ ਇੱਥੇ ਚੱਲ ਕੇ ਆ ਗਿਆ ਤੇ ਉਹ ਆਪਦੇ ਇੱਥੇ ਪਾਸ ਕਰਕੇ ਲੈ ਜੇ। ਮੇਰੀ ਸਪੈਸ਼ਲ ਬੇਨਤੀ ਆ ਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ ਜੀ। ਡਿਮਾਂਡ ਵੀਰੇ ਇਹਦੀ ਜੀ?
ਗਹਿਣ ਡਿਮਾਂਡ ਬਾਈ ਆਫਰ ਹੀ ਆ, ਮੰਨ ਲਓ ਜੈਸ ਨੋ ਵਾਲਾ ਛੱਬੀ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਹੈ ਜੀ,
ਜਿਹਨੇ ਪਹਿਲਾਂ ਫੋਨ ਲਾ ਲਿਆ ਉਹ ਲੈ ਜਾਊਗਾ, ਦੂਜੇ ਰਹਿ ਜਾਣਗੇ।
ਠੀਕ ਹੈ ਜੀ। ਲਓ ਜੀ, ਆਫਰ ਹੀ ਆ ਛੱਬੀ ਹਜ਼ਾਰ ਦੀ ਤਾਂ ਬਾਈ ਕੋਈ ਵੱਛੀ ਨਹੀਂ ਦਿੰਦਾ, ਤੁਹਾਨੂੰ ਗਾਂ ਮਿਲ ਜਾਣੀ ਆ ਗੱਭਣ। ਸਮਾਂ ਜ਼ਰੂਰ ਦਸ ਪੰਦਰਾਂ ਦਿਨ ਸਾਂਭਣੀ ਪਊਗੀ, ਪਰ ਦੁੱਧ ਆ ਜੂ। ਜੇ ਤੁਸੀਂ ਵੱਛੀ ਲਾਉਂਗੇ ਤਾਂ ਬਾਈ ਉਹਦੀ ਸਾਲ ਸੇਵਾ ਕਰਨੀ ਪੈਣੀ ਹੈ।
ਹਾਂਜੀ ਹਾਂਜੀ, ਜ਼ਰੂਰ ਜੀ।
ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ,
ਦੂਜੇ ਸੂਏ ਸੂੰਦੀ ਆ ਬਾਈ।
ਸਮਾਂ ਜੀ ਕਿੰਨਾ ਲੈਂਦੀ ਆ?
ਦਿਨ ਇਹਦੇ ਵੀ ਬਾਰਾਂ ਤੋਂ ਪੰਦਰਾਂ ਹੀ ਪਏ ਆ।
ਠੀਕ ਆ ਜੀ,
ਬਾ ਦਸ ਵੀ ਰਹਿ ਸਕਦੇ ਆ, ਪੰਦਰਾਂ ਵੀ ਹੋ ਸਕਦੇ ਆ।
ਠੀਕ ਆ ਜੀ। ਹਾਈਟ ਇਹਦੀ ਵੀ ਬਈ ਇੱਕ ਨੰਬਰ ਵਾਲੀ ਦੇ ਬਰੋਬਰ ਹੀ ਆ, ਥੋੜਾ ਜਿਹਾ ਡੱਬ ਆ ਜਾਂਦਾ ਜੀ, ਥੋੜਾ ਜਿਹਾ ਕ੍ਰੋਸ ਅੰਗ ਆ ਜਾਂਦਾ। ਤੋਰ ਕੇ ਦਿਖਾ ਦੀ ਵੀਰੇ। ਦਸ ਤੋਂ ਪੰਦਰਾਂ ਦਿਨ ਬਾਈ ਇਹਦੇ ਦੱਸਦਾ ਕਿ ਸਮਾਂ ਹਜੇ ਪਿਆ ਗਾ ਜੀ। ਬਾਕੀ ਥਣਾਂ ਦੀ ਇਹ ਵੀ ਓਕੇ ਹੋਊਗੀ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਫੋਟ ਛਾਂਕ ਇਹਦੇ ਵੀ ਹੈ ਨਹੀਂ। ਵਾਲ ਢਿੱਲਾਂ ਹਵਾਨੇ 'ਚ ਬਹੁਤ ਨੇ ਜੀ। ਬਾਰਾਂ ਦਿਨਾਂ ਤੱਕ ਤਾਂ ਸੋਹਣਾ ਹਵਾਨਾ ਤਿਆਰ ਕਰ ਲਓ। ਜਿਹਨੇ ਇੱਕ ਵੀਰ ਨੇ ਕਿਸੇ ਨੇ ਸਿੰਗਲ ਪਸ਼ੂ ਰੱਖਣਾ ਜੀ, ਉਹਦੇ ਲਈ ਵਧੀਆ ਚੀਜ਼ ਆ, ਕਿਉਂਕਿ ਭਾਅ ਵੀਰੇ ਛੋਟਾ, ਥੋੜੇ ਪੈਸੇ ਲਾਉਣੇ ਹੁੰਦੇ ਕਿਸੇ ਨੇ, ਉਹਨਾਂ ਵਾਸਤੇ ਚੀਜ਼ ਚੰਗੀ ਆ ਤੇ ਘਰੇ ਦੁੱਧ ਪੀਣ ਨੂੰ ਕੋਈ ਮਾੜੀ ਵੀ ਨਹੀਂ ਵੀਰੇ। ਬਾਕੀ ਕ੍ਰੋਸ ਅੰਗ ਆ ਜੀ, ਦੁੱਧ ਇਹਦਾ ਮੱਝਾਂ ਵਰਗਾ ਹੀ ਹੋਊ, ਫੈਟ ਚੰਗੀ ਆਊਗੀ। ਇਹਦੀ ਡਿਮਾਂਡ ਵੀਰੇ?
ਇਹਦਾ ਬਾਈ ਲੈਣ ਦੇਣ ਇਕੱਤੀ ਹਜ਼ਾਰ ਰੁਪਈਆ ਜੀ।
ਠੀਕ ਹੈ, ਜੇ ਜੋੜਾ ਲੈ ਜੇ ਵੀਰੇ ਕੋਈ?
ਖੁੱਲਾ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਇਹਦੀ ਡਿਮਾਂਡ ਬਾਈ ਇਕੱਤੀ ਹਜ਼ਾਰ ਰੁਪਿਆ ਕਰਦੇ, ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਬਾਈ ਕਹਿੰਦਾ ਉਹਦੇ 'ਚ ਜ਼ਿਆਦਾ ਹੋ ਜਾਊਗਾ ਜੀ। ਅੱਗੇ ਵੀਰੇ ਤਿੰਨ ਨੰਬਰ, ਸੂਆ ਕਿੰਨਵਾਂ ਜੀ?
ਦੂਜੇ ਸੂਏ ਇਹ ਸੂਣੀ ਆ ਬਾਈ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹਦੇ ਬਾਈ ਪੰਦਰਾਂ ਦਿਨ ਪਏ ਆ ਪ੍ਰੋਪਰ।
ਠੀਕ ਆ ਬਾਈ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਇਹ ਵੀ ਦੱਸਦਾ ਕਿ ਦੂਜਾ ਸੂੰਦੀ ਆ ਜੀ। ਬਾਕੀ ਰੰਗ ਪ੍ਰਿੰਟ ਤੁਸੀਂ ਆਪ ਹੀ ਚੈੱਕ ਕਰ ਲਓ ਜੀ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣਾ। ਡੇਟ ਮੁਤਾਬਕ ਦਿਨ ਪੰਦਰਾਂ ਪਏ ਆ ਜੀ। ਪੰਦਰਾਂ ਦਿਨ ਬਹੁਤ ਹੁੰਦੇ ਤਿਆਰੀ ਵਾਸਤੇ, ਜਿੰਨੀ ਕਿਸੇ ਨੇ ਪੰਦਰਾਂ ਦਿਨ ਸਾਂਭ ਲਈ ਵੀਰੇ ਦੁੱਧ ਉਹਨਾਂ ਲੈ ਲੂਗਾ ਜੀ। ਬਾਕੀ ਥਣਾ ਦੀ ਇਹ ਵੀ ਡਨ ਹੋਊਗੀ, ਉਹਦੇ ਵੱਲੋਂ ਬੇਫਿਕਰ ਹੋ ਜਿਓ ਜੀ। ਖੋਟ ਛਾਂਕ ਇਹਦੇ ਵੀ ਨਹੀਂ ਕੋਈ, ਚਾਰ ਹੀ ਥਣ ਆ ਜੀ। ਇਹਦੀ ਡਿਮਾਂਡ ਵੀਰੇ ਜਾਇਜ਼ ਜੀ ਜਮਾ?
ਬਾਈ ਇਹ ਅੱਜ ਕੱਚੀਆਂ ਕੱਚੀਆਂ ਦੇ ਭਾਅ ਅਠਾਈ ਹਜ਼ਾਰ ਰੁਪਏ ਦੇ ਦਾਂਗੇ।
ਅੱਜ ਆਫਰ ਹੀ ਆ ਜੀ ਅਠਾਈ ਹਜ਼ਾਰ ਦੀ, ਬਾਈ ਕਹਿੰਦਾ ਕੱਚੀ ਕੱਚੀ ਦੇ ਦਾਂਗੇ, ਤੇ ਜਿੱਦੇ ਤਿਆਰ ਹੋ ਗਈ ਵੀਰੇ ਉਹਦੇ ਡਿਮਾਂਡ ਬਾਈ ਨੇ ਵੀ ਹੋਰ ਕਰਨੀ, ਤੇ ਜਿਹੜਾ ਕੋਈ ਵੇਚਣ ਵਾਲਾ ਵੀਰ ਲੈ ਗਿਆ ਤੇ ਉਹਨੇ ਚਾਰ ਦਿਨ ਸਾਂਭ ਕੇ ਪੈਸੇ ਲੈਣੇ, ਨਫਾ। ਅੱਗੇ ਵੀਰੇ ਚਾਰ ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਚਾਰ ਨੰਬਰ ਬਾਈ ਪਿਓਰ ਦੂਜੇ ਸੂਏ ਸੂਣੀ ਆ, ਹਫ਼ਤੇ ਦੀ ਕੱਚੀ ਆ, ਵਾਲ ਢਿੱਲਾਂ ਬਹੁਤ ਪਈਆਂ ਵੈੜ ਥਲੇ।
ਠੀਕ ਆ ਜੀ। ਠੀਕ ਆ ਜੀ, ਅੰਗ ਕ੍ਰੋਸ ਆ ਜਾਂਦਾ, ਕੱਦ ਕਾਠ ਵੀ ਵੀਰੇ ਵੱਡਾ, ਬਲਟ ਲਾਵਾਂ ਨੇ ਜੀ ਚੰਗੀਆਂ ਨੇ ਜੀ।
ਮੰਨ ਲਓ ਠੰਡੀ ਹੀਲ ਬਾਈ, ਜਿਵੇਂ ਮਰਜੀ ਬਾਈ ਜਵਾਕ ਬੈਠੇ ਚਵਾਈ ਕਰੀ ਜਾਣੇ ਦੀ, ਕੋਈ ਚੱਕਰ ਨਹੀਂ।
ਫੋੜ ਤੇ ਚੈੱਕ ਕਰ ਲਓ। ਠੀਕ ਆ ਜੀ, ਗੈਪ ਤੇ ਥਣ ਲੱਗੇ ਵੇ, ਕੋਈ ਖੋਟ ਨਹੀਂ, ਸ਼ਾਂਖ ਨਹੀਂ ਜੀ, ਕੱਲੀ ਕੱਚੀ ਕੱਚੀ ਆ ਜੀ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਪੂਰਾ ਸੋਹਣਾ ਹਵਾਨਾ ਤਿਆਰ ਕਰੂਗੀ, ਦੁੱਧ ਜਿੰਨਾ ਮਰਜ਼ੀ ਚੋਲਿਓ, ਕਿਉਂਕਿ ਕੱਦ 'ਚ ਵੀਰੇ ਸਾਰਿਆਂ ਤੋਂ ਵੱਡੀ ਆ, ਵਜਨ 'ਚ ਆ, ਕੋਈ ਲਿੱਸੀ ਨਹੀਂ, ਫਿੱਕੀ ਨਹੀਂ, ਤਿਆਰੀ ਸੋਹਣੀ ਕਰਦੀ ਹੁੰਦੀ। ਦਿਨ ਕਿੰਨੇ ਦੱਸਿਆ ਸੀ ਬਾਈ?
ਦਿਨ ਹਫ਼ਤਾ ਹੋਇਆ ਬਾਈ ਇਹਦਾ।
ਠੀਕ ਆ ਜੀ, ਦਿਨ ਬਾਈ ਦੱਸਦਾ ਕਿ ਹਜੇ ਹਫਤਾ ਪਿਆ ਜੀ ਬਾਕੀ ਆ, ਹਫਤੇ ਤੱਕ ਤਾਂ ਹਵਾਨਾ ਪੂਰਾ ਟੌਪ ਦਾ ਤਿਆਰ ਕਰੂਗੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਰੰਗ ਪ੍ਰਿੰਟ ਵੀ ਚੰਗੀ ਆ, ਵਜਨ ਵੀ ਚੰਗਾ ਜੀ, ਤੇ ਇਹਦਾ ਕੱਦ ਵੀ ਚੰਗਾ। ਦੁੱਧ ਤੁਹਾਨੂੰ ਚੰਗਾ ਦੇ ਜੂ, ਕਿਉਂਕਿ ਰੁੱਤ ਵੀਰੇ ਚੰਗੀ ਆ ਜਾਣੀ ਆ ਮੂਹਰੇ। ਬਾਕੀ ਕੱਚੀ ਕੱਚੀ ਅੱਜ ਤੁਹਾਨੂੰ ਭਾਅ ਚ ਮਿਲ ਜੂ, ਜੇ ਵੀਰੇ ਤਿਆਰ ਹੁੰਦੀ ਤੇ ਫਿਰ ਡਿਮਾਂਡ ਹੋਰ ਹੋਣੀ, ਤੇ ਅੱਜ ਦੀ ਡਿਮਾਂਡ ਵੀਰੇ ਦੀ?
ਬਾਈ ਇਹ ਤਿਆਰ ਕਰਕੇ ਵੇਚਣੀ ਹੋ ਤਾਂ ਵੈੜ ਪੰਜਾਹ ਤੋਂ ਬਾਹਰ ਵੇਚ ਦਾਂਗੇ।
ਹਾਂਜੀ,
ਅੱਜ ਕੱਚੀ ਕੱਚੀ ਇਹ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਜੀ, ਅੱਜ ਦਾ ਭਾਅ ਬਾਈ ਕਹਿੰਦਾ ਪੰਤਾਲੀ ਹਜ਼ਾਰ ਰੁਪਿਆ, ਜਿਹਦੇ ਤਿਆਰ ਹੋ ਗਈ ਉਹਦੇ ਦੀ ਡਿਮਾਂਡ ਹੋਰ ਹੋਊਗੀ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।